ਮੇਰੀ ਵੀ ਇਹੀ ਸੋਚ ਆ ਵੀ ਇਹ ਟੇਬਲ ਟਾਕ ਕਰਨ ਸਾਡੇ ਨਾਲ, ਜੇ ਮੰਨ ਲਓ ਇਹਨਾਂ ਦੇ ਕੁਛ ਵਿੱਚ ਹੈਗਾ ਵਾ ਤਾਂ ਦਿਖਾਉਣ ਸਾਨੂੰ। ਸਾਡੇ ਕੋਲ ਬੰਦੇ ਹੈਗੇ ਆ ਦੋ ਮਰੀਜ਼, ਉਹਨਾਂ ਨੂੰ ਠੀਕ ਕਰਨ, ਸ਼ਰਤ ਰੱਖਣ ਸਾਡੇ ਨਾਲ ਜਿੰਨੀ ਰੱਖਣੀ ਆ, 5 ਲੱਖ ਦੀ ਰੱਖ ਲੈਣ, 10 ਲੱਖ ਦੀ ਰੱਖ ਲੈਣ। ਜੇ ਉਹਨਾਂ ਨੂੰ ਠੀਕ ਕਰਦੇ ਆ ਤਾਂ ਠੀਕ ਆ, ਨਹੀਂ ਆਪਦਾ ਇਹ ਪਖੰਡਵਾਦ ਬੰਦ ਕਰਨ। ਅਸੀਂ ਪ੍ਰਸ਼ਾਸਨ ਨੂੰ ਵੀ ਅੱਜ ਇਹੀ ਬੇਨਤੀ ਕਰਕੇ ਆਏ ਆ ਵੀ ਨਹੀਂ, ਇਹਨਾਂ ਦਾ ਜਿਹੜਾ ਪਖੰਡ ਚੱਲ ਰਿਹਾ ਇਹਨੂੰ ਜਿੰਦਾ ਲਾਇਆ ਜਾਵੇ, ਬਿਲਕੁਲ ਬੰਦ ਕੀਤਾ ਜਾਵੇ। ਮੈਂ ਜਿਵੇਂ ਬਾਬਾ ਜੀ ਨੇ ਤੁਹਾਨੂੰ ਦੱਸਿਆ ਕਿ ਮੈਂ ਉਹਨਾਂ ਦੇ ਨਾਲ ਰਿਹਾ।
ਕਿੰਨਾਂ ਦੇ ਨਾਲ ਦੱਸੋ ਨਾ ਮਾੜਾ ਜਿਹਾ।
ਇਹ ਬਾਬਾ ਜੋ ਸ਼ਿਵਮ ਨਾਥ ਆ, ਇਹਨਾਂ ਨਾਲ 15-20 ਦਿਨ ਮੰਨ ਲਓ 15-20 ਦਿਨ ਮੈਂ ਰਿਹਾ ਵਾਂ।
ਕਿੰਨਾ ਚਿਰ ਰਹੇ ਤੁਸੀਂ ਇਹਨਾਂ ਨਾਲ?
ਉਹ ਵੀ ਕਿਸੇ ਮਸਲੇ ਦੇ, ਉਹ ਕੋਈ ਪਰਸਨਲ ਕਾਰਨ ਸੀਗਾ ਜੀ, ਕਿਸੇ ਬੰਦੇ ਨੇ ਹੀ ਭੇਜਿਆ ਸੀਗਾ ਮੈਨੂੰ।
ਰਹਿਣ ਦਾ ਕਾਰਨ ਕੋਈ?
ਮੈਂ ਤਾਂ ਵੈਸੇ ਜਾਣਾ ਨਹੀਂ ਸੀਗਾ, ਕਿਸੇ ਦੇ ਕਹਿਣ ਤੇ ਕਿਸੇ ਦਾ ਕੋਈ ਕੰਮ ਸੀ ਉਹਦੇ ਕਰਕੇ ਗਿਆ ਸੀ। ਪਰ ਇਸ ਪਖੰਡੀ ਸਾਧ ਕੋਲੇ ਕੁਛ ਵੀ ਨਹੀਂ। ਇਹ ਬੰਦਾ ਤਾਂ ਸਿਗਰਟਾਂ ਵੀ ਮੰਗ ਮੰਗ ਕੇ ਪੀਂਦਾ ਰਿਹਾ, ਉਹ ਬੰਦੇ ਦਾ ਵੀ ਕੋਈ ਉਹ ਇਹ ਗੱਲ ਦਾ ਵੀ ਗਵਾਹ ਤੁਹਾਡੇ ਸਾਹਮਣੇ ਪੇਸ਼ ਕਰ ਦਾਂਗੇ। ਇਹ ਬੰਦੇ ਕੋਲੇ 1 ਰੁਪਈਆ ਨਹੀਂ ਹੁੰਦਾ ਸੀ, ਸਿਗਰਟਾਂ ਜਿਹੜੀਆਂ ਪੀਂਦਾ ਜਾਂ ਹੋਰ ਕੁਛ ਕਰਦਾ ਇਹ, ਉਹ ਵੀ ਇਹ ਮੰਗ ਮੰਗ ਕੇ ਖਾਂਦਾ ਰਿਹਾ। ਹੁਣ ਇਹ ਬੰਦਾ ਮੰਨ ਲਓ ਕੋਈ ਵੀ ਨਸ਼ਾ ਪੱਤਾ ਕੁਛ ਵੀ ਨਹੀਂ ਛੱਡਦਾ, ਨਸ਼ੇ ਪੱਤੇ ਕਰਦੇ ਆ ਵਾ, ਆਪਦੀ ਲੋਰ 'ਚ ਬੈਠੇ ਰਹਿੰਦੇ ਆ। ਲੋਕ ਸਮਝ ਲੈਂਦੇ ਆ ਖਣੀ ਇਹਨਾਂ 'ਚ ਬਾਬਾ ਆਇਆ ਵਾ, ਇਹ ਕੁਛ ਦੱਸਣਗੇ, ਐਂ ਜੇ ਕਰਦੇ ਰਹਿੰਦੇ ਆ। ਉਹ ਕੁਛ ਨਹੀਂ ਗੱਲ ਲੱਛਣ ਆ, ਮੈਂ ਕਰਕੇ ਦਿਖਾ ਦੇਣਾ ਤੁਹਾਨੂੰ, ਮੈਂ ਬਾਬਾ ਬਣ ਜੂ।
ਤੇ ਹੁਣ ਤੁਸੀਂ ਬੋਲਦੇ, ਉਦੋਂ ਕਿਉਂ ਨਹੀਂ ਬੋਲੇ? ਜਦੋਂ ਹੁਣ ਇਹਨਾਂ ਨੇ ਬੀੜਾ ਚੁੱਕਿਆ, ਤੁਸੀਂ ਹੁਣ ਬੋਲਣ ਲੱਗਿਆ, ਉਦੋਂ ਕੀ ਤੁਹਾਡੇ ਤੇ ਦਬਾਅ ਬਣਿਆ ਸੀ ਕੋਈ?
ਇਹ ਦਬਾਅ ਕੋਈ ਨਹੀਂ ਬਣਿਆ ਮੇਰੇ ਤੇ, ਦਬਾਅ ਬਣਾ ਉਹ ਨਹੀਂ ਨਹੀਂ, ਦਬਾਅ ਬਣ ਹੁੰਦਾ ਹੁਣ ਬਣ ਜਾਂਦਾ, ਨਾਲੇ ਟੂਣਾ ਕੌਣ ਕਰ ਲੂ, ਸਾਡਾ ਤਾਂ ਪਤਾ ਹੀ ਇੱਕ ਬੈਠਾ ਕਲਗੀਧਰ, ਸਾਨੂੰ ਕੋਈ ਪਰਵਾਹ ਨਹੀਂ, ਸਾਡਾ ਤਾਂ ਇਕੱਲਾ ਉਹੀ ਆ, ਸਾਨੂੰ ਨਾ ਕਿਸੇ ਦਾ ਡਰ ਆ।
ਤਾਂ ਬਾਬੇ ਨੇ ਟੂਣਾ ਕੀਤਾ ਸੀ ਤੇਰੇ ਤੇ, ਬੋਲ ਨਹੀਂ ਸਕਦਾ।
ਬੋਲੇ ਉਦੋਂ ਤਾਂ ਨਹੀਂ, ਉਦੋਂ ਗੱਲ ਨਹੀਂ ਕੋਈ ਉੱਠੀ। ਇਹ ਸਾਡਾ ਭਰਾ ਬਾਬਾ ਮਨਪ੍ਰੀਤ ਸਿੰਘ ਜੀ ਖਾਲਸਾ ਜਿਉਂਦੇ ਵਸਦੇ ਰਹਿਣ, ਜਿਨ੍ਹਾਂ ਨੇ ਬੀੜਾ ਚੁੱਕਿਆ। ਅਸੀਂ ਇਹਨਾਂ ਦੇ ਨਾਲ ਆ, ਮੋਢੇ ਨਾਲ ਮੋਢਾ ਲਾ ਕੇ ਖੜੇ ਆ। ਸਾਨੂੰ ਜਿੱਥੋਂ ਤੱਕ ਵੀ ਪਹੁੰਚਣਾ ਪਿਆ, ਵੈਸੇ ਤਾਂ ਪ੍ਰਸ਼ਾਸਨ ਸਾਥ ਦੇ ਰਿਹਾ, ਜਿੱਥੋਂ ਤੱਕ ਵੀ ਪਹੁੰਚਣਾ ਪਿਆ ਫਿਰ ਪਹੁੰਚਾਂਗੇ, ਫਿਰ ਉਹ ਵੀ ਨਹੀਂ ਕੋਈ ਗੱਲ। ਜੇ ਇਹ ਮੰਨ ਲਓ ਇਕੱਠੇ ਜੇ ਕਰਕੇ ਸਾਡੇ ਬੰਦਿਆਂ ਨੂੰ ਘੇਰਾ ਪਾਉਣਗੇ ਨਾ, ਜਿਵੇਂ ਸਾਡਾ ਬਾਈ ਗਿਆ ਸੀ ਚਮਕੌਰ ਸਿੰਘ, ਜੇ ਇਹ ਸਾਡੇ ਬੰਦਿਆਂ ਨੂੰ ਜਾਂ ਬਾਈ ਖੜਾ ਸੀਗਾ, ਇਹ ਐਂ ਸਾਡੇ ਨਾਲ ਧੱਕਾ ਕਰਨਗੇ ਤਾਂ ਫਿਰ ਸਿੰਘ ਵੀ ਚੜ੍ਹ ਕੇ ਆਉਣਗੇ, ਫਿਰ ਭੱਜਣਗੇ ਕਿੱਥੇ? ਇਹ ਆਪਦਾ ਵੀ ਸੋਚ ਲੈਣ। ਫਿਰ ਜਦੋਂ ਸਿੰਘ ਚੜ੍ਹ ਕੇ ਆਉਂਦੇ ਸਾਰਿਆਂ ਨੂੰ ਹੀ ਪਤਾ ਵੀ ਕੀ ਹੋਣਾ ਕੀ ਨਹੀਂ।
ਤੁਹਾਡੇ ਕਿੰਨੇ ਪੈਸੇ ਆ?
ਮੇਰਾ ਕੋਈ ਪੈਸਾ ਨਹੀਂ, ਮੇਰੇ ਤੇ ਕੋਈ ਉਹਦਾ ਮੰਨ ਲਓ ਮੇਰੇ ਨਾਲ ਕੋਈ ਲੈਣ ਦੇਣ ਨਹੀਂ ਸੀਗਾ ਉਹਦਾ, ਕੱਲਾ ਸਿਰਫ ਮੈਂ ਕਿਸੇ ਕੰਮ ਕਰਕੇ ਗਿਆ ਸੀ, ਉਹ ਕੰਮ ਉਹ ਤੋਂ ਹੋਇਆ ਨਹੀਂ। ਪੈਸੇ ਉਹ ਮੁੰਡੇ ਦੇ ਸੀ, ਉਹਨੇ ਮੁੰਡੇ ਨੇ ਪਵਾਏ ਸੀ ਬਾਹਰੋਂ, ਉਹ ਪੈਸਿਆਂ ਦਾ ਵੀ ਆਪਾਂ ਪ੍ਰੂਫ ਦੇ ਦਾਂਗੇ। ਉਹਦਾ ਕੰਮ ਹੋਇਆ ਨਹੀਂ, ਕੰਮ ਕੀ ਹੋਊਗਾ ਇਹਦੇ 'ਚ ਕਿਹੜਾ ਰੱਬ ਆ, ਇਹਦਾ ਕੱਲਾ ਢੋਂਗੀ ਸਾਧ ਬਣਿਆ ਵਾ। ਸਾਧੂ ਸੰਤ ਫਕੀਰ ਹੁੰਦਾ ਜਿਹੜੇ, ਉਹਦਾ 20-20
ਫਿਰ ਇੰਨੇ ਦਿਨ ਕਿਉਂ ਬੈਠੇ ਰਹੇ ਤੁਸੀਂ? ਕਹਿੰਦੇ 8-9 ਦਿਨ ਮੈਂ ਉੱਥੇ ਬੈਠਾ ਰਿਹਾ।
ਬੈਠਾ ਨਹੀਂ ਰਿਹਾ, ਮੈਂ ਜਾਂਦਾ ਰਿਹਾ 10-15 ਦਿਨ, ਮੰਨ ਲਓ 10-15 ਦਿਨ ਮੇਰਾ ਤਾਲੁਕ ਰਿਹਾ ਇਹ ਚੀਜ਼ ਨਾਲ, ਇਹਦੇ ਡੇਰੇ ਨਾਲ ਜਾਂਦਾ ਰਿਹਾ ਮੈਂ, ਬੈਠਾ ਨਹੀਂ ਨਾ ਉਹਦੇ ਕੋਲ ਮੈਂ ਰਿਹਾ ਵਾਂ। ਇਹ ਚੀਜ਼ ਮੈਂ ਹਾਂ ਸਾਰਾ ਸਾਰਾ ਦਿਨ ਬਹਿਣਾ ਹੀ ਪੈਂਦਾ, ਕਿਉਂਕਿ ਉਹਦੇ ਕੋਲ ਸੰਗਤ ਹੀ ਬਹੁਤ ਆਉਂਦੀ ਸੀ। ਹੁਣ ਦੇਖ ਲਿਓ ਜਾ ਕੇ 500-600 ਬੰਦਾ ਆਉਂਦਾ ਵਾ, ਆਉਂਦਾ ਕੀ ਅਗਲਾ ਨਾਨਕ ਦੁਖੀਆ ਸਭ ਸੰਸਾਰ, ਦੁੱਖ ਹਰੇਕ ਨੂੰ ਹੀ ਆ। ਅਗਲਾ ਤਾਂ ਆਉਂਦਾ ਵੀ ਖਣੀ ਦੇਖ ਕੇ ਵੀਡੀਓ ਉਹਦੀ, ਜਿਹੜੀ ਇਹ ਵੀਡੀਓ ਨੈਟ ਤੇ ਪਾਉਂਦਾ, ਇੰਸਟਾਗ੍ਰਾਮ ਤੇ ਪਾਉਂਦਾ। ਪਹਿਲਾਂ ਤਾਂ ਇਹਦਾ ਚੈਨਲ ਬੰਦ ਹੋਣਾ ਚਾਹੀਦਾ, ਪ੍ਰਸ਼ਾਸਨ ਨੂੰ ਇਹ ਬੇਨਤੀ ਆ ਸਾਡੀ, ਇਹਦਾ ਜਿਹੜਾ ਅਕਾਊਂਟ ਆ ਉਹ ਬੰਦ ਕਰਾਓ, ਬੈਨ ਕਰਾਓ। ਇਹ ਚੀਜ਼ ਕਰਕੇ ਹੀ ਤੇ ਇਹ ਆਉਂਦਾ ਸੀ, ਮੰਨ ਲਓ ਲੋਕ ਆਉਂਦੇ ਸੀਗੇ, ਇੱਕ ਆ ਵੀਰ ਖੜਾ ਵਾ, ਹੁਣ ਮੈਂ ਕੀ ਕਹਾਂ, ਚੱਲ ਇਹ ਵੀਰ ਹੁਣ ਸੁਧਰ ਗਿਆ, ਸਹੀ ਰਾਹ ਤੇ ਆਇਆ, ਅਸੀਂ ਇਹਨੂੰ ਇੱਜ਼ਤ ਮਾਣ ਕਰਦੇ ਹਾਂ, ਚੱਲ ਸਾਡਾ ਭਰਾ ਬਣਿਆ। ਇਹ ਵੀਰ ਨੇ ਵੀ ਚੱਲ ਉਹਨੂੰ ਪਹਿਲਾਂ ਪ੍ਰਮੋਟ ਕਰਿਆ, ਵੀਡੀਓ ਪਾਈਆਂ ਸੀ, ਪਰ ਇਹ ਵੀਰ ਨੂੰ ਵੀ ਪਤਾ ਉਹਦੇ 'ਚ ਕੱਖ ਨਹੀਂ ਗਾ। ਪ੍ਰਮੋਟਰ ਕੀ ਕਰਦਾ, ਤੁਸੀਂ ਹੁਣ ਚੈਨਲ ਆ ਤੁਹਾਡਾ, ਤੁਸੀਂ ਤਾਂ ਖਬਰ ਲੈਣੀ ਆ, ਤੇ ਖਬਰ ਲੋਕਾਂ ਨੂੰ ਦਿਖਾਉਣੀ ਹੈ। ਚਲੋ ਉਹ ਕੰਮ ਵੀਰ ਨੇ ਕਰਿਆ ਸੀਗਾ, ਉਹ ਚਲੋ ਸੁਧਰ ਗਿਆ। ਅਸੀਂ ਇਹ ਚੀਜ਼ ਹੀ ਕਹਿਣਾ ਚਾਹੁੰਦੇ ਹਾਂ। ਹੁਣ ਬਸ ਮੈਂ ਇੰਨੀ ਚੀਜ਼ ਕਹਿ ਕੇ ਇਹ ਕੰਮ ਬੰਦ ਕਰਦਾ ਵਾਂ ਵੀ ਇਹ ਚੀਜ਼ ਬੰਦ ਹੋਣੀ ਚਾਹੀਦੀ ਹੈ, ਬਿਲਕੁਲ ਹੀ ਬੰਦ। ਪ੍ਰਸ਼ਾਸਨ ਨੂੰ ਇਹ ਸਾਡੀ ਬੇਨਤੀ ਆ, ਤੇ ਜਾਂ ਇਹ ਬੰਦਾ ਸਾਨੂੰ ਕਰਕੇ ਦਿਖਾ ਦੇਵੇ, ਅਸੀਂ ਬੰਦੇ ਸਾਹਮਣੇ ਬਿਠਾਵਾਂਗੇ, ਟੇਬਲ ਟਾਕ ਸਾਡੇ ਨਾਲ ਕਰਨ। ਜਿਹੜਾ ਵੀ ਬਾਬਾ, ਇੱਕ ਉਹ ਕਿਹੜਾ ਬਾਬਾ ਸੀ ਹੋਰ ਪਾਲਾ, ਇੱਕ ਉਹ ਪਾਲਾ ਬਾਬਾ, ਸਾਡੇ ਨਾਲ ਜਿਹੜਾ ਵੀ ਬਾਬਾ ਟੌਪ ਤੋਂ ਟੌਪ ਇਹਨਾਂ ਦਾ ਬਣਿਆ ਵਾ, ਉਹ ਸਾਡੇ ਨਾਲ ਪਖੰਡੀ ਸਾਧ ਬਹਿ ਕੇ ਟੇਬਲ ਟਾਕ ਕਰ ਲਵੇ। ਜੇ ਉਹਨੇ ਕੋਈ ਕਰਕੇ ਦਿਖਾਤਾ ਅਸੀਂ ਮੰਨ ਲਾਂਗੇ, ਨਹੀਂ ਉਹ ਆਦਾ ਬਈ ਜਿੰਦਾ ਲਾਉਣ ਇਸ ਡੇਰੇ ਨੂੰ, ਆਦਾ ਧੂਪ ਬੱਤੀ ਕਰਨ, ਅਸੀਂ ਉਹ ਨਹੀਂ ਕਹਿੰਦੇ, ਪੂਜਾ ਕਰਨ, ਪਾਠ ਕਰਨ, ਆਦਾ ਬਹਿ ਕੇ ਕਰਨ ਦੇ ਅੰਦਰ, ਪਰ ਇਹ ਚੀਜ਼ ਦਾ ਦਿਖਾਵਾ ਨਾ ਕਰਨ। ਠੀਕ ਹੈ ਜੀ, ਇੰਨੀ ਬੇਬਾ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।